ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸਕਰਨ ਵੀਰ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਜਸਕਰਨ ਵੀਰ ਕੋਲ ਤੁਹਾਨੂੰ ਵੀਡੀਓ ਦਿਖਾਉਣੀ ਹੈ। ਕਾਫੀ ਗਿਣਤੀ 'ਚ ਪਸ਼ੂ ਅੱਗੇ ਤੁਹਾਨੂੰ ਦਿਖਾਈ ਦੇ ਇਸ ਘਰ ਦੇ ਵਿੱਚੋਂ। ਅੱਜ ਤੁਹਾਨੂੰ ਚਾਰ ਹੀ ਪਸ਼ੂ ਵਿਖਾਉਣੇ, ਦੋ ਗਾਵਾਂ ਤੇ ਦੋ ਮੱਝਾਂ। ਬਿਲਕੁਲ ਨਾਰਮਲ ਜਿਹੇ ਰੇਟ 'ਚ ਤੁਹਾਨੂੰ ਚਾਰੇ ਦਿਖਾਵਾਂਗੇ। ਵੀਡੀਓ ਵੇਖਿਓ ਪੂਰੀ ਜ਼ਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ, ਵਧੀਆ।
ਕਿੱਥੇ ਰਹੇ ਜੀ ਇੰਨਾ ਚਿਰ?
ਇੱਥੇ ਹੀ ਬਸ।
ਅਸੀਂ ਤੇ ਕਿਹਾ ਕਿਤੇ ਬਾਹਰ ਬੂਰ ਚਲ ਗਏ ਜੇ ਆਪਦਾ।
ਨਹੀਂ ਨਹੀਂ, ਬਾਹਰ ਕੀ ਜਾਣਾ, ਇਦਾਂ ਹੀ ਚਲੋ ਆਈ ਚਲਾਈ ਤੁਰੀਆਂ ਜਾਂਦੀਆਂ, ਵਿਕਦੀਆਂ ਜਾਂਦੀਆਂ ਸੀ।
ਠੀਕ ਆ।
ਹਾਂਜੀ।
ਕਾਫੀ ਚਿਰਾਂ ਬਾਅਦ ਹੀ ਵੀਡੀਓ ਪੈਣ ਲੱਗੀ ਹੈ ਨਾ ਅੱਜ।
ਹਾਂਜੀ ਹਾਂਜੀ।
ਠੀਕ।
ਮਤਲਬ ਇੱਕ ਵਾਰੀ ਤੁਹਾਨੂੰ ਮਿਲਣ ਨੂੰ ਜੀ ਕਰਦਾ, ਚਲੋ ਪਾ ਦਈਏ ਵੀਡੀਓ।
ਠੀਕ, ਚਲੋ ਨਾਲੇ ਤੁਹਾਡੇ ਵੀ ਦਰਸ਼ਨ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਜਸਕਰਨ ਸਿੰਘ ਜੀ।
ਹਾਂਜੀ।
ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9592800635।
ਠੀਕ ਹੈ। ਤੇ ਅੱਜ ਚਾਰ ਹੀ ਫਿਰ?
ਹਾਂਜੀ, ਕੱਲ ਹੈਗੇ ਸੀ ਦੁਪਹਿਰੇ ਪਸ਼ੂ ਬਾਬਾ।
ਠੀਕ ਹੈ।
ਫਿਰ ਤੁਹਾਨੂੰ ਦੁਪਹਿਰੇ ਫੋਨ ਕੀਤਾ, ਤੁਸੀਂ ਚੁੱਕਿਆ ਨਹੀਂ, ਫਿਰ ਸ਼ਾਮੀ ਚਲੋ ਤੁਹਾਡਾ ਆ ਗਿਆ, ਮੈਂ ਕਿਹਾ ਚਲੋ ਚਾਰ ਹੈਗੇ, ਚਾਰਾਂ ਦੀ ਪਾ ਦਿੰਦੇ ਹਾਂ।
ਠੀਕ ਆ, ਕੱਲ ਅਸੀਂ ਕਿਤੇ ਪ੍ਰੋਗਰਾਮ ਤੇ ਗਏ ਸੀ, ਉਦੋਂ ਫਿਰ ਫੋਨ ਦਿਨ 'ਚ ਚੁੱਕੇ ਨਹੀਂ ਗਏ।
ਹਾਂਜੀ ਹਾਂਜੀ।
ਠੀਕ ਹੈ, ਚਲੋ ਫਿਰ ਜਿਹੜੀਆਂ ਹੈਗੀਆਂ ਵਿਖਾਈਏ, ਫਿਰ ਗਾਵਾਂ ਹੀ ਪਹਿਲਾਂ ਵਿਖਾ ਦਈਏ।
ਹਾਂਜੀ ਹਾਂਜੀ
ਦੱਸੀਏ ਫਿਰ ਇਹਦੇ ਬਾਰੇ ਆਪਾਂ।
ਹਾਂਜੀ ਵੀਰ ਜੀ, ਇਹ ਪਹਿਲੇ ਸੂਏ ਵੈੜ ਸੂਈ ਆ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਹੋਊਗਾ ਸੂਈ ਨੂੰ?
ਹਾਂਜੀ। ਸੂਈ ਨੂੰ ਵੀਰ ਜੀ ਕੋਈ 20-25 ਦਿਨ ਲਾ ਲਓ।
ਅੱਛਾ, ਕਿਹੜੀ ਆ ਵੱਛੀ ਜੀ?
ਵੱਛੀ ਡੱਬੀ। ਹਾਂਜੀ ਹਾਂਜੀ।
ਬਾਕੀ ਆਹ ਵੱਛੀ ਜੀ ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਕੁ ਚਿਰ ਦੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ ਬਿਲਕੁਲ ਆਈ?
ਦੁੱਧ ਇਸ ਟਾਈਮ ਹੈਗਾ ਜੀ 11-12 ਕਿਲੋ ਤਿਆਰ ਹੀ ਦੁੱਧ।
ਪੱਕਾ ਦੁੱਧ ਹੈਗਾ 11-12 ਲੀਟਰ?
ਪੱਕਾ ਦੁੱਧ। ਹਾਂਜੀ ਹਾਂਜੀ। ਆਪਣੇ ਕੋਲ ਭਾਵੇਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰੇ।
ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਠੀਕ ਹੈ, ਚਲੋ ਤੋਰੋ ਹਾਂ ਕਰੀ ਨਾ ਫਿਰ।
ਹਾਂਜੀ। ਥੋੜੀ
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਅਜੇ ਲੈ ਆਓ ਜੀ। ਦੁੱਧ 11 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਤੇ ਮਗਰ ਵੀ ਇਹਦੇ ਵੱਛੀ ਆ। ਤੇ ਜਾਇਜ਼ ਜਿਹਾ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਰੱਖਣਾ ਜੀ?
ਦੇ ਦਈਏ ਮੁੱਲ ਵੀਰ ਜੀ, ਦੇ ਦਈਏ 32,000 ਦੀ।
ਨਹੀਂ, ਤੀਹੋਂ ਅੰਦਰ ਲਿਆਈਏ ਇਹਨੂੰ।
ਤੀਹ ਅੰਦਰ ਕਰ ਲਓ, ਦੱਸੋ ਕਿੰਨੀ ਕਰਦੀ ਹੈ।
ਕਿੰਨੀ ਕਰ ਦੋਗੇ? ਵਾਹਵਾ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ, ਜਾਇਜ਼ ਜਿਹਾ ਕਰੋ ਫਿਰ।
ਹਾਂਜੀ, ਤਾਂ ਹੀ ਅੱਜ ਆਪਾਂ ਦੇ ਹੀ ਦੇਣੇ ਕਿ ਇੰਨੇ ਚਿਰ ਬਾਅਦ ਜਿਹੜਾ ਚਲੇ ਹੀ ਜਾਣ।
ਠੀਕ ਹੈ, ਜਾਇਜ਼ 28,000 ਦੀ।
ਇਹ ਵੀ 28,000 ਦੀ। ਹਾਂਜੀ, ਕਰ ਲਾਂਗੇ ਛੋਟ ਛੱਪਾ ਕੋਈ ਨਹੀਂ।
ਵਿੱਚੋਂ ਹੈਗੀ ਕੋਈ ਕਸਰ? ਅੱਛਾ, ਠੀਕ ਹੈ, ਚਲੋ ਕੋਈ ਨਹੀਂ।
ਹਾਂ, ਫੋਨ ਲਾਵੇ ਕੋਈ, ਥੋੜੀ ਬਹੁਤੀ ਛੋਟ ਚਾਰਜ ਕਰ ਲਾਂਗੇ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਥਣ ਜਿਹੜਾ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ, ਥੋੜਾ ਡਰਦੀ ਆ ਸਾਡੇ ਕੋਲੋਂ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਪਿਆਰਾ ਵਾ। ਤੇ ਇਹਦਾ ਬੱਚਾ ਹੈਗਾ ਜੀ ਵੀਰ ਜੀ?
ਨਹੀਂ ਵੀਰ ਜੀ, ਇਹਦਾ ਬੱਚਾ ਮਰ ਗਿਆ ਜੀ, ਬੱਚਾ ਹਾਂਜੀ।
ਇਹਦਾ ਬੱਚਾ ਨਹੀਂ ਹੈਗਾ। ਅੱਛਾ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਵੀ ਦੁੱਧ ਇੰਨਾ ਹੀ ਆ। ਹਾਂ, 12 ਕਿਲੋ ਦੁੱਧ ਇਹਦੇ ਕੋਲ ਵੀ ਤਿਆਰ ਹੈ।
ਅੱਛਾ, 12 ਲੀਟਰ ਇਹਦੇ ਕੋਲ ਵੀ ਹੈਗਾ ਵਾ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਤੋਰ ਦਈਏ ਫਿਰ ਇਹਨੂੰ ਵੀ। ਉਹ ਤਰ੍ਹਾਂ ਠੰਡੀ ਧੀਰੀ ਪੂਰੀ?
ਹਾਂਜੀ ਹਾਂਜੀ, ਪੂਰੀ, ਜਿੱਦਾਂ ਮਰਜ਼ੀ ਨੂੰ ਚੋ।
ਠੀਕ ਹੈ।
ਹਾਂ, ਭੜਾ ਪਾ ਕੇ ਚੋਲੋ, ਭਾਵੇਂ ਇਦਾਂ ਪਾ ਕੇ ਚੋਲੋ, ਜਿੱਦਾਂ।
ਠੀਕ ਹੈ, ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ ਦੋ ਟਾਈਮਾਂ ਦਾ?
ਚਵਾ ਦਾਂਗੇ।
ਠੀਕ ਹੈ, ਬਾਕੀ ਇਹ ਹੈ ਕਿ ਕੋਈ ਦੁੱਧ ਚਵਾਈ ਕਰਕੇ ਖੜੇ।
ਬਿਲਕੁਲ ਬਿਲਕੁਲ, ਆਪਣੀ ਤਸੱਲੀ ਕਰਕੇ ਖੜੇ।
ਤੇ ਇਹਦਾ ਕਿੰਨਾ ਮੁੱਲ ਰੱਖ ਦਈਏ?
ਇਹ ਨਹੀਂ ਕਰਦਾ। ਇਹ ਵੀਰ ਜੀ ਜਾਇਜ਼ ਹੀ 30,000 ਦੀ ਦੀ।
30,000 ਦੀ। ਇਹ ਵੀ ਵਿੱਚ ਛੋਟ ਛਾਟ ਕਰ ਦਈਏ ਕੋ।
ਇਹ ਵੀ ਕਰ ਦਈਏ 28,000 ਦੀ ਇਹਦਾ।
28,000 ਦੀ।
ਜੇ ਵੀਰ ਜੀ ਦੋ ਇਕੱਠੀਆਂ ਲਵੇ ਫਿਰ ਪੂਰੇ 50 ਦੀਆਂ ਦੇ ਦਾਂ।
ਅੱਛਾ, ਜੋੜਾ 50 ਦਾ ਹੀ।
ਜੋੜਾ 50,000 ਦਾ।
ਪੰਜੀ 25,000 ਦੀਆਂ ਹੀ।
ਹਾਂਜੀ, ਪੰਜੀ ਪੰਜੀ ਜੋੜਾ, ਜੇ ਜੋੜਾ ਲਵੇ ਤੇ ਕੱਟ ਦੇ ਦਾਂ 50,000 ਦਾ।
ਠੀਕ ਆ।
ਹਾਂਜੀ।
ਤੇ ਦੁੱਧ 11-12 ਲੀਟਰ ਜਿਹੜਾ ਮੌਕੇ ਤੇ ਚਵਾ ਦੋਗੇ ਦੋਵਾਂ ਦੇ?
ਤਿਆਰ ਹੈ। 23-24 ਕਿਲੋ ਦੁੱਧ ਹੈਗਾ।
ਠੀਕ ਆ, 23-24 ਕਿਲੋ ਦੁੱਧ ਦੋਵਾਂ ਦਾ ਹੈਗਾ ਜਿਹੜਾ।
ਹਾਂਜੀ।
ਠੀਕ ਆ, ਤੇ ਹੁਣ ਮੱਝਾਂ ਦਿਖਾਈਏ। ਆ ਜਿਹੜੀ ਮੱਝ ਤੁਹਾਨੂੰ ਦਿਖਾ ਦਈਏ ਪਹਿਲਾਂ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ, ਕੱਦ ਕਾਠ ਵੀ ਜਿਹੜਾ ਚੰਗਾ ਆ। ਦੱਸੀਏ ਇਹਦੇ ਬਾਰੇ ਫਿਰ।
ਵੀਰ ਜੀ, ਇਹ ਦੂਜਾ ਸੂਆ ਝੋਟੀ ਸੂਈ ਆ।
ਹਾਂਜੀ।
ਹਾਂਜੀ, ਘਰ ਵਾਲਿਆਂ ਕੋਲ ਲਈ ਆਪਾਂ ਇਦਾਂ ਹੀ ਆ, ਬੱਚਾ ਮਰਿਆ ਪਿੱਛੇ ਹੀ।
ਠੀਕ ਆ।
ਹਾਂ, ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ 15 ਕੁ ਦਿਨ ਹੋਏ ਸੂਈ ਨੂੰ।
ਅੱਛਾ।
ਹਾਂਜੀ ਹਾਂਜੀ।
ਪਿੱਛੋਂ ਤੁਸੀਂ ਇਸ ਤਰ੍ਹਾਂ ਹੀ ਲਈ ਜਿਸ ਤਰ੍ਹਾਂ ਆ।
ਲਈ ਆ।
ਠੀਕ ਹੈ। ਤੇ ਦੁੱਧ
ਇਸ ਟਾਈਮ ਝੋਟੀ ਕੋਲ 9 ਕਿਲੋ ਤਿਆਰ ਹੈਗਾ।
ਪੱਕਾ ਦੁੱਧ ਹੈਗਾ?
ਪੱਕਾ 9 ਕਿਲੋ ਤਿਆਰ, ਲੀਟਰ ਵਾਲਾ ਠੰਡਾ ਕਰਕੇ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਤੇ ਉੱਥੇ ਤਾਂ ਉਦਾਂ ਹੀ ਮਿਲਦੀ ਸੀ, ਸਾਡੇ ਕੋਲ ਜੇ ਰਾਤੀ ਆਈ ਆ, ਸਾਡੇ ਕੋਲ ਇੱਕ ਟਾਈਮ ਟੀਕਾ ਲਵਾਇਆ ਨੇ।
ਅੱਛਾ।
ਹਾਂਜੀ, ਉੱਥੇ ਤਾਂ ਉਦਾਂ ਮਿਲਦੀ ਦੋਵੇਂ ਟਾਈਮ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੋਰ ਦਈਏ ਫਿਰ ਇਹਨੂੰ। ਬਾਕੀ ਸੋਹਣੇ ਕੱਦ ਕਾਠ ਦੀ ਆ, ਉੱਚੀ ਝੋਟੀ ਆ ਜਿਹੜੀ। ਥਣ ਇਹਦੇ ਵੀ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਜਿਹੜਾ। ਬਾਕੀ ਇਸ ਤਰ੍ਹਾਂ ਹੀ ਕਹਿੰਦੇ ਪਿੱਛੋਂ ਆਈ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ 70,000 ਰੱਖ ਲਈਏ ਇਹਦਾ।
70,000 ਨਾ ਕਰੀਏ, 70,000 ਤੇ ਥੋੜਾ ਜ਼ਿਆਦਾ ਹੋ ਜਾਣਾ ਜੀ।
ਹਾਂਜੀ,
ਜਾਇਜ਼ ਜਿਹਾ ਕਰੀਏ ਫਿਰ।
65,000 ਦੀ ਦੇ ਦਾਂਗੇ।
65,000 ਦੀ।
ਹਾਂਜੀ, ਕਰਦਾ ਛੋਟ ਛੱਪਾ ਕਰਦਾ।
ਹੋਰ ਕਰ ਦੋਗੇ ਮੌਕੇ ਤੇ? ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਉਹ ਝੋਟੀ ਇਹ ਸੱਜਰ ਆ, ਦੁੱਧ ਜੇ ਕੋਈ ਸਾਂਭੂਗਾ ਤੇ 10 ਕਿਲੋ 10 ਤੋਂ ਬਾਹਰ ਕਰ ਸਕਦੀ ਹੈ।
ਠੀਕ ਹੈ, ਠੀਕ ਆ। ਬਾਕੀ ਇਹ ਕਿ ਸੋਹਣੀ ਝੋਟੀ ਆ।
ਹਾਂਜੀ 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 ਹਾਂ, ਦੂਜਾ ਸੂਆ ਝੋਟੀ, ਕੱਦ ਕਾਠ ਚੰਗਾ ਝੋਟੀ ਦਾ।
ਚਲੋ ਇਹਨਾਂ ਦਾ ਵੀ ਜੋੜੇ ਦਾ ਇਕੱਠਾ ਹੀ ਦੱਸਦੇ ਆ ਫਿਰ, ਜਾਇਜ਼ ਜਿਹਾ ਹੋਰ ਕਰ ਦਾਂਗੇ। ਤੇ ਆ ਵੀ ਝੋਟੀ ਜਿਹੜੀ ਚੰਗੀ ਸੋਹਣੀ ਝੋਟੀ, ਚੰਗੇ ਕੱਦ ਕਾਠ ਦੀ ਆ ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਚੰਗੇ ਗੈਪ ਤੇ ਆ, ਸਾਂਭੀ ਸੁੰਭੀ ਚੰਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਵੀਰ ਜੀ, ਇਹ ਪਹਿਲਾ ਸੂਆ ਝੋਟੀ ਸੂਈ ਆ।
ਅੱਛਾ।
ਹਾਂ, ਇਹਨੂੰ ਝੋਟੀ ਸੂਈ ਨੂੰ ਤਕਰੀਬਨ ਘਰ ਵਾਲੇ ਦੇ ਕਹਿਣ ਮੁਤਾਬਕ 3 ਮਹੀਨੇ ਹੋ ਗਏ ਨੇ।
3 ਮਹੀਨੇ ਸੂਈ ਨੂੰ ਹੋ ਗਏ ਆ।
ਹਾਂਜੀ, ਸੂਈ ਨੂੰ ਹੋ ਗਿਆ ਤੇ ਗਾਂ ਇਹ ਫੇਰ ਮਹੀਨੇ ਤੋਂ ਉੱਪਰ ਆ, 5-7 ਦਿਨ ਫੇਰ ਬਣ ਗਈ ਝੋਟੀ, ਫੇਰ ਬਣ ਗਈ ਝੋਟੀ।
ਠੀਕ। ਅੱਛਾ, ਬਣੀ ਵੀ ਆ ਗਾੜੀ। ਠੀਕ ਆ।
ਹਾਂਜੀ, ਇਸ ਟਾਈਮ ਝੋਟੀ ਥੱਲੇ ਦੁੱਧ ਇਹਦੇ ਲਈ ਵੀ 9 ਕਿਲੋ ਤਿਆਰ ਹੈ ਇਸ ਟਾਈਮ, ਪੱਕਾ ਦੁੱਧ 9 ਕਿਲੋ ਤਿਆਰ ਹੈ।
ਪੱਕਾ ਦੁੱਧ ਹੈਗਾ 9 ਲੀਟਰ? ਠੀਕ ਆ।
ਹਾਂਜੀ।
ਤੋਰੀਆਂ ਕਰੀ ਨਾ ਵੀ। ਹਾਂਜੀ, ਇੱਧਰ ਨੂੰ ਤੋਰ ਦਿਓ ਇਹਨੂੰ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ ਤੇ ਥੱਲਿਓਂ ਇਹ ਵੀ ਕਾਫੀ ਸਫਾਈ ਜਿਹਾ। ਦੁੱਧ 9 ਲੀਟਰ ਜਿਹੜਾ ਇਹਦੇ ਕੋਲ ਦੱਸਦੇ ਅੱਜ ਲੈ ਆਓ ਜੀ। ਤੇ ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ ਵਾ, ਅੱਜ ਗੱਭਣ ਕੋਈ ਵੀ ਨਹੀਂ ਆ। ਤੇ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝ ਦੇ ਨਾਲ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ, ਜੇ ਤਿਆਰ ਹੁੰਦੀ ਝੋਟੀ ਇਸ ਟਾਈਮ ਜਵਾਬ ਨਾਲ ਭਾਵੇਂ ਲੱਖ ਰੁਪਈਏ ਦੀ ਝੋਟੀ ਹੋਵੇ।
ਹਾਂਜੀ।
ਹਾਂਜੀ ਹਾਂਜੀ। ਦੁੱਧ ਜਦੋਂ ਸੱਜਰ ਹੀ ਕਹਿੰਦੇ ਸੂਈ ਆ, ਬਣਨ ਕਰਕੇ ਥੋੜਾ ਜਿਹਾ ਦੁੱਧੋਂ ਘਟ ਗਈ, ਨਹੀਂ ਤੇ 11-12 ਕਿਲੋ ਦੁੱਧ ਕਹਿੰਦੇ ਪਹਿਲਾਂ ਦੁੱਧ ਕੱਢਦੀ ਰਹੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਜੈਸ ਨੋ ਕਰ ਦਈਏ ਫਿਰ?
ਮੁੱਲ ਕਰਦੀ ਤਾਂ 75,000 ਝੋਟੀ ਦਾ।
75 ਨਾ ਕਰੀਏ, ਜਾਇਜ਼ ਜਿਹਾ ਕਰੀਏ।
ਹਾਂਜੀ, 70 ਦੇ ਦਈਏ, 70 ਦੀ ਦੇ ਦਈਏ।
ਜੋੜੇ ਦਾ ਦੱਸੀਏ, ਜੋੜਾ ਹੀ ਕਿੰਨੇ ਦਾ ਦਈਏ?
ਜੋੜਾ ਵੀਰ ਜੀ ਜੇ ਖੜਨਾ ਤਾਂ 1.20 ਦਾ ਦੇ ਦਾਂਗੇ, 1.20 ਦਾ ਜੋੜਾ ਜਾ।
ਅੱਛਾ, 1.20 ਦਾ ਜੋੜਾ ਹੀ, 60 60 ਦੇ ਹਿਸਾਬ ਨਾਲ।
ਹਾਂਜੀ, ਜਾੜ ਦਾ 60-60 ਦੀ ਭਾਵੇਂ ਨਾ ਗਿਣ ਲੈਣ, ਜਿੱਦਾਂ ਭਾਵੇਂ ਕੋਈ ਵੱਧ ਗਿਣ ਲਏ ਘੱਟ ਗਿਣ ਲਏ, 1.20 ਦਾ ਜੋੜਾ ਦੇ ਦਾਂਗੇ।
ਠੀਕ ਆ, ਠੀਕ ਆ।
ਹਾਂਜੀ ਵੀਰ ਜੀ, ਜੇ ਚਾਰੇ ਲੈਣੀਆਂ 50 ਉਹ ਤੇ ਦੂਸਰਾ ਮਾਰਾ 1.20 1.70 ਬਣਦਾ, ਜੇ ਚਾਰੇ ਲੈਣੀਆਂ ਤੇ ਚਵਾਂ 1.65 ਦੀਆਂ, ਚਵਾਂ 1.65, 5000 ਹੋਰ ਮਾਨ ਕਰਦਾ, ਚਾਰ ਇਕੱਠੀਆਂ ਕੋਈ ਲਵੇ।
ਹਾਂਜੀ। ਅੱਛਾ, 5000 ਮਾਨ ਇਕੱਠੇ ਵਿੱਚ ਹੋਰ। ਠੀਕ ਹੈ ਜੀ।
ਕੱਲੀ ਕੱਲੀ ਦਾ ਵੇਟ ਵੱਖਰਾ ਦੱਸਿਆ, ਜੇ ਕੋਈ ਚਾਰੇ ਲਵੇ ਤੇ ਫਿਰ 1.65 ਦੀ।
ਠੀਕ ਹੈ।
ਹਾਂਜੀ,
ਬਾਕੀ ਇਹ ਆ ਕਿ ਕੱਲੀ ਕੱਲੀ ਕਿਸੇ ਨੇ ਲੈਣੀ, ਉਹਦੇ 'ਚ ਕਿਸੇ ਦਾ ਰੇਟ ਵੱਧ ਆ, ਕਿਸੇ ਦਾ ਘੱਟ ਆ।
ਵੱਧ ਘੱਟ ਆ ਬਸ ਬਸ। ਹਾਂਜੀ ਹਾਂਜੀ।
ਠੀਕ ਹੈ ਜੀ।
ਜੇ ਕੋਈ ਚਵੇਂ ਵੀਰ ਭਰਾ ਲੈਣ ਵਾਲਾ ਹੋਵੇ ਤਾਂ ਚਵੇਂ ਇਕੱਠੀਆਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ ਬਸ ਵੀਰ ਜੀ, ਚਲੋ ਮਹਾਰਾਜ ਜੋ ਵੀ ਖੜੇ ਕਿਸੇ ਨੂੰ ਲੈਣੀਆਂ ਲਾਭ ਹੋਣ।
ਠੀਕ ਹੈ। ਠੀਕ ਹੈ ਜੀ।
ਹਾਂ, ਆਪਣੀ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ ਜੀ।
ਹਾਂਜੀ, ਠੀਕ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।